ਸਾਹਿਬ ਜੀ। ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧ ਆਵੈ ਧਾਇ। ਸਭ ਥਾਈਂ ਹੋਏ ਸਹਾਇ। ਪਉੜੀ। ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸੰਸਾਰ ਉਪਾਇਆ। ਬ੍ਰਹਮਾ ਬਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਇ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈ ਹੀ ਦੁਰਗਾ ਸਾਜ ਕੈ ਦੈਤਾਂ ਦਾ ਨਾਸ ਕਰਾਇਆ। ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਦਹਿ ਸਿਰ ਘਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁਨਿ ਦੇਵਤੇ ਕਈ ਜੁਗ ਤਿਨੀ ਤਨ ਧਾਇਆ। ਕਿਨੀ ਤੇਰਾ ਅੰਤ ਨਾ ਪਾਇਆ। ਸਾਧੂ ਸਤਜੁਗ ਬੀਤਿਆ ਅਧ ਸੀਲੀ ਤ੍ਰੇਤਾ ਆਇਆ। ਨੱਚੀ ਕਲ ਸਰੋਸਰੀ ਕਲ ਨਾਰਦ ਡਉਰੂ ਵਾਇਆ। ਅਭਿਮਾਨ ਉਤਾਰਨ ਦੇਵਤਿਆਂ ਮਹਿਖਾਸੁਰ ਸੁੰਡ ਉਪਾਇਆ। ਜੀਤ ਲਏ ਤਿਨ ਦੇਵਤੇ ਤਿਹੁ ਲੋਕੀ ਰਾਜ ਕਮਾਇਆ। ਵੱਡਾ ਬੀਰ ਅਖਾਏ ਕੈ ਸਿਰ ਉੱਪਰ ਛਤਰ ਫਿਰਾਇਆ। ਦਿੱਤਾ ਇੰਦਰ ਨੇ ਕਾਲ ਕੈ ਤਿਨ ਗਿਰ ਕੈਲਾਸ ਤਕਾਇਆ। ਡਰ ਕੈ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ। ਪਾਸ ਦੁਰਗਾ ਦੇ ਇੰਦਰ ਆਇਆ। ਪਉੜੀ। ਇਕ ਦਿਹਾੜੇ ਨਾਵਣ ਆਈ ਦੁਰਗ ਸਾਹਾ। ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ। ਛੀਨ ਲਈ ਠਕੁਰਾਈ ਸਾਤੇ ਦਾਨਵੀ ਲੋਕੀ ਤਹੀ ਫਿਰਾਈ। ਦੋਹੀ ਆਪਣੀ ਬੈਠੇ ਵਾਏ ਵਧਾਈ ਤੇ ਅਮਰਾਵਤੀ ਦਿੱਤੇ ਦੇਵ ਭਜਾਈ। ਸਭਨਾ ਰਾਖਸਾਂ ਕਿਨਾ ਨ ਜਿੱਤਾ ਜਾਈ। ਮਹਿਖੇ ਦੈਤ ਨੂੰ ਤੇਰੀ ਸਾਮਤ ਕਾਈ। ਦੇਵੀ ਦੁਰਗ ਸਾਹਾ। ਪਉੜੀ। ਦੁਰਗਾ ਬੈਣ ਸੁਣੰਦੀ ਹਸੀ ਹੜਹੜਾਏ। ਉਹੀ ਸੀਹੁ ਮੰਗਾਇਆ ਰਾਖਸ ਭਖਣਾ। ਚਿੰਤਾ ਕਰਹੁ ਨਾ ਕਾਈ। ਦੇਵਾ ਨੂੰ ਆਖਿਆ ਰੋਹ ਹੋਈ ਮਹਾਮਾਈ ਰਾਖਸ ਮਾਰਣੇ। ਦੋਹਰਾ। ਰਾਖਸ ਆਏ ਰੋਹਲੇ, ਖੇਤ ਭਿੜਨ ਕੇ ਚਾਏ। ਲਸਕਨ ਤੇਗਾਂ ਬਰਛੀਆਂ, ਸੂਰਜ ਨਦਰ ਨਾ ਪਾਏ। ਪਉੜੀ। ਦੁਹਾਂ ਕੰਧਾਰਾ ਮੋਹ ਜੁੜੇ, ਢੋਲ ਸੰਖ ਨਗਾਰੇ ਬੱਜੇ। ਰਾਖਸ ਆਏ ਰੋਹਲੇ, ਤਰਵਾਰੀ ਬਖਤਰ ਸੱਜੇ। ਜੁਟੇ ਸੌਹੇ ਜੁਧ ਨੂੰ, ਇਕ ਜਾਤ ਨ ਜਾਣਨ ਭੱਜੇ। ਖੇਤ ਅੰਦਰ ਜੋਧੇ ਗੱਜੇ। ਪਉੜੀ। ਜੰਗ ਮੁਸਾਫਾ ਬੱਜਿਆ, ਰਣ ਘੁਰੇ ਨਗਾਰੇ ਚਾਵਲੇ। ਝੂਲਨ ਨੇਜੇ ਬੈਰ ਕਾ, ਨੀਸਾਣ ਲਸਨ ਲਸਾਵਲੇ। ਢੋਲ ਨਗਾਰੇ ਪਾਉਣ ਦੇ, ਊਂਗਣ ਜਾਣ ਜਟਾਵਲੇ। ਦੁਰਗਾ ਦਾਨੋ ਡਹੇ ਰਣ, ਨਾਦ ਵੱਜਨ ਖੇਤ ਪਿਹਾਵਲੇ। ਬੀਰ ਪਰੋਤੇ ਬਰਛੀਏ, ਜਣ ਡਾਲ ਚਮੁੱਟੇ ਆਵਲੇ। ਇਕ ਵੱਡੇ ਤੇਗੀ ਤੜਫੀਅਨ, ਮਦ ਪੀਤੇ ਲੋਟਨ ਬਾਵਲੇ। ਇਕ ਚੁਣ ਚੁਣ ਝਾੜੋ ਕੱਢੀਅਨ, ਰੇਤ ਵਿਚਾਉ ਸੋਇ ਨਾ ਡਾਵਲੇ। ਗਦਾ ਤਿਰਸੂਲਾਂ ਬਰਛੀਆਂ, ਤੀਰ ਵਗਨ ਖਰੇ ਉਤਾਵਲੇ। ਜਣ ਡੱਸੇ ਭੁਜੰਗਮ ਸਾਵਲੇ, ਮਰ ਜਾਵਨ ਬੀਰ ਰੁਹਾਵਲੇ। ਪਉੜੀ। ਦੇਖਣ ਚੰਡ ਪ੍ਰਚੰਡ ਨੂੰ, ਰਣ ਘੁਰੇ ਨਗਾਰੇ। ਧਾਏ ਰਾਖਸ ਰੋਹਲੇ, ਚਉ ਗਿਰਦੋ ਭਾਰੇ। ਹੱਥੀਂ ਤੇਗਾਂ ਪਕੜ ਕੈ, ਰਣ ਭਿੜੇ ਕਰਾਰੇ। ਕਦੇ ਨਾ ਨੱਠੇ ਜੁਧ ਤੇ, ਜੋਧੇ ਜੁਝਾਰੇ। ਦਿਲ ਵਿੱਚ ਰੋਹ ਬਢਾਏ ਕੈ, ਮਾਰ ਮਾਰ ਪੁਕਾਰੇ। ਮਾਰੇ ਚੰਡ ਪ੍ਰਚੰਡ ਨੈ, ਬੀਰ ਖੇਤ ਉਤਾਰੇ। ਮਾਰੇ ਜਾਪਨ ਬਿਜਲੀ, ਸਿਰ ਭਾਰ ਮੁਨਾਰੇ। ਪਉੜੀ। ਚੋਟ ਪਈ ਦਮਾਮੇ ਦਲਾਂ ਮੁਕਾਬਲਾ, ਦੇਵੀ ਦਸਤ ਨਚਾਈ। ਸੀਹਣ ਸਾਰ ਦੀ ਪੇਟ ਮਲੰਦੇ ਲਾਈ। ਮਹਿਖੇ ਦੈਤ ਨੂੰ ਗੁਰਦੇ ਆਂਦਾਂ ਖਾਈ। ਨਾਲੇ ਰੁੱਕੜੇ ਜਿਹੀ ਦਿਲ ਵਿੱਚ ਆਈ। ਕਹੀ ਸੁਣਾਏ ਕੈ ਚੋਟੀ ਜਾਣ ਦਿਖਾਈ। ਤਾਰੇ ਧੂਮ ਕੇਤ। ਪਉੜੀ। ਚੋਟਾਂ ਪਵਨ ਨਗਾਰੇ, ਅਣੀਆਂ ਜੁੱਟੀਆਂ, ਧੂਹ ਲਈਆਂ ਤਰਵਾਰੀ। ਦੇਵਾ ਦਾਨਵੀ ਵਾਹਨ ਵਾਰੋ ਵਾਰੀ। ਸੂਰੇ ਸੰਘਰੇ ਵਗੈ ਰਤ ਝੁਲਾਰੀ। ਜਿਉ ਗੇਰੂ ਬਾਬਤਰੈ। ਦੇਖਨ ਬੈਠ ਅਟਾਰੀ। ਨਾਰੀ ਰਾਖਸਾ ਪਾਈ ਧੂਮ ਸਵਾਰੀ। ਦੁਰਗਾ ਦਾਨਵੀ। ਪਉੜੀ। ਲੱਖ ਨਗਾਰੇ ਵੱਜਣ ਆਮੋ ਸਾਹਮਣੇ, ਰਾਖਸ ਰਣੋਂ ਨਾ ਭੱਜਣ। ਰੋਹੇ ਰੋਹਲੇ ਸੀਹਾਂ ਵਾਂਗੂ ਗੱਜਣ। ਸਭੇ ਸੂਰਮੇ ਤਣ ਤਣ ਕੈਬਰ ਛੱਡਣ, ਦੁਰਗਾ ਸਾਹਮਣੇ। ਪਉੜੀ। ਘੁਰੇ ਨਗਾਰੇ ਦੋਹਰੇ, ਰਣ ਸੰਗਲੀ ਆਲੇ। ਧੂੜ ਲਪੇਟੇ ਧੂਹਰੇ, ਸਿਰਦਾਰ ਜਟਾਲੇ। ਔਖਲੀਆਂ ਨਾਸਾਂ ਜਿਨ੍ਹਾਂ ਮੋਹ ਜਾਪਨ ਆਲੇ। ਧਾਏ ਦੇਵੀ ਸਾਹਮਣੇ ਬੀਰ ਮੁਛਲੀ ਆਲੇ। ਸੁਰਪਤ ਜਿਹੇ ਲੜ ਹਟੇ, ਬੀਰ ਟਲੇ ਨਾ ਟਾਲੇ। ਗੱਜੇ ਦੁਰਗਾ ਘੇਰ ਕੈ, ਜਣ ਘਣੀ ਅਰ ਕਾਲੇ। ਪਉੜੀ।
ਚੋਟ ਪਈ ਖਰਚਾਮੀ, ਦਲਾ ਮੁਕਾਬਲਾ ਘੇਰ ਲਈ ਵਰਿਆਮੀ। ਦੁਰਗਾ ਆਏ ਕੈ ਰਾਖਸ ਵੱਡੇ ਅਲਾਮੀ, ਭੱਜ ਨਾ ਜਾਣਦੇ ਅੰਤ ਹੋਏ ਸੁਰਗਾਮੀ। ਮਾਰੇ ਦੇਵਤਾ। ਪਉੜੀ। ਅਗਣਤ ਘੁਰੇ ਨਿਗਾਰੇ, ਦਲਾਂ ਭਿੜੰਦਿਆਂ ਪਾਏ ਮਹਿਖਲ ਭਾਰੇ। ਦੇਵਾ ਦਾਨਵਾ ਵਾਹਨ ਫਟ ਕਰਾਰੇ, ਰਾਖਸ ਰੋਹਲੇ ਜਾਪਨ ਤੇਗੀ ਆਰੇ। ਮਿਆਨੋ ਧੂਹੀਆਂ ਜੋਧੇ ਵੱਡੇ ਮੁਨਾਰੇ, ਜਾਪਨ ਖੇਤ ਵਿੱਚ ਦੇਵੀ ਆਪ ਸਵਾਰੇ। ਪੱਬਾਂ ਜਵੇਹਣੇ ਕਦੇ ਨਾ ਆਖਣ ਹਾਰੇ, ਧਾਵਣ ਸਾਹਮਣੇ ਦੁਰਗਾ ਸਭ ਸੰਘਾਰੇ। ਰਾਖਸ ਖੜਗ ਲੈ। ਪਉੜੀ। ਉਮਲ ਲੱਥੇ ਯੋਧੇ ਮਾਰੂ ਵੱਜਿਆ, ਬੱਦਲ ਜਿਉ ਮਹਿਖਾਸੁਰ ਰਣ ਵਿੱਚ ਗੱਜਿਆ। ਇੰਦਰ ਜਿਹਾ ਯੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਵੱਜੇ ਢੋਲ ਨਗਾਰੇ, ਦਲਾ ਮੁਕਾਬਲਾ ਤੀਰ ਫਿਰੈ ਰੈਬਾਰੇ। ਆਮੋ ਸਾਹਮਣੇ ਅਗਣਤ ਬੀਰ ਸੰਘਾਰੇ, ਲੱਗਦੀ ਕੈਬਰੀ ਡਿੱਗੇ ਜਾਣ ਮੁਨਾਰੇ। ਮਾਰੇ ਬਿੱਜੁਦੇ ਖੁੱਲੀ ਵਾਲੀ ਦੈਤ, ਅਹਾੜੇ ਸਭੇ ਸੂਰਮੇ ਸੁੱਤੇ ਜਾਣ ਜਟਾਲੇ ਭੰਗਾਂ ਖਾਏ ਕੈ। ਪਉੜੀ। ਦੁਹਾਂ ਕੰਧਾਰਾਂ ਮੋਹ ਜੁੜੇ, ਨਾਲ ਧੌਸਾ ਭਾਰੀ। ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ, ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ। ਮਿਆਨੋ ਖੰਡਾ ਧੂਹਿਆ ਮਹਿਖਾਸੁਰ ਭਾਰੀ, ਉਮਲ ਲੱਥੇ ਸੂਰਮੇ ਮਾਰ ਮਚੀ ਕਰਾਰੀ। ਜਾਪੇ ਚੱਲੇ ਰਤ ਦੇ ਸਲਲੇ ਜਟ ਧਾਰੀ। ਪਉੜੀ। ਸੱਟ ਪਈ ਜਮਧਾਣੀ, ਦਲਾ ਮੁਕਾਬਲਾ ਧੂਹੇ ਲਈ ਕਿਰਪਿਆਣੀ। ਦੁਰਗਾ ਮਿਆਨ ਤੇ ਚੰਡੀ ਰਾਖਸ ਖਾਣੀ, ਵਾਹੀ ਦੈਤ ਨੂੰ ਕੋਪਰ ਚੂਰ ਚਬਾਣੀ। ਲੱਥੀ ਕਰਗ ਲਾਇ ਪਾਖਰ ਤੁਰਾ ਪਲਾਣੀ, ਰੜਕੀ ਧਰਤ ਜਾਏ ਲੈਂਦੀ ਅਗਾ ਸਿਧਾਣੀ। ਸਿੰਘਾ ਧੌਲ ਦਿਆ ਕੂਰਮ ਸਿਰ ਲਹਿਲਾਣੀ, ਦੁਸ਼ਮਨ ਮਾਰ ਕੈ ਵੱਡੇ ਗਨ ਤੇ ਖਾਣੀ। ਮੂਏ ਖੇਤ ਵਿੱਚ ਰਣ ਵਿੱਚ ਘੱਤੀ ਘਾਣੀ, ਲੋਹੂ ਮਿੱਝਦੀ ਚਾਰੇ ਜੁਗ ਕਹਾਣੀ। ਚੱਲਗ ਤੇਗ ਦੀ ਵਿਦਣ ਖੇਤ ਵਿਹਾਣੀ, ਮਹਿਖੇ ਦੈਤ ਨੂੰ ਇਤੀ ਮਹਿਖਾਸੁਰ ਦੈਤ ਮਾਰੇ। ਦੁਰਗਾ ਆਇਆ 14 ਲੋਕਾ ਰਾਣੀ, ਸਿੰਘ ਨਚਾਇਆ ਮਾਰੇ ਵੀਰ ਜਟਾਣੀ। ਦਲ ਵਿੱਚ ਅਗਲੇ ਮੰਗਣ ਨਾਹੀ ਪਾਣੀ, ਦਲੀ ਹੰਕਾਰ ਕੈ ਜਣ ਕਰੀ ਸਮਾਏ ਪਠਾਣੀ। ਸੁਣ ਕੈ ਰਾਗ ਨੂੰ ਰਤੂ ਦੇ ਹੜਵਾਣੀ, ਚੱਲੇ ਬੀਰ ਖੇਤ ਪੀਤਾ ਫੁੱਲ ਇਆਣੀ। ਘੁੰਮਨ ਸੂਰਮੇ ਹੋਈ ਅਲੋਪ ਭਵਾਨੀ, ਦੇਵਾਂ ਨੂੰ ਰਾਜ ਦੇ ਈਸਰ ਦੀ ਬਰਦਾਨੀ। ਹੋਈ ਜਤ ਦਿਨ ਸੁੰਭ ਨਿਸੁੰਭ ਗੁਮਾਨੀ, ਜਨਮੇ ਸੂਰਮੇ ਇੰਦਰ ਦੀ ਰਜਧਾਨੀ। ਤੱਕੀ ਜਿੱਤਣੀ ਇੰਦਰਪੁਰੀ ਤੇ ਧਾਵਣਾ, ਵੱਡ ਜੋਧੀ ਮਤਾ ਪਕਾਇਆ। ਸੰਜ ਪਟੇਲਾ ਪਾਖਰਾ, ਭੇੜ ਸੰਦਾ ਸਾਜ ਬਣਾਇਆ। ਜੰਮੇ ਕਟਕ ਅਛੂਹਣੀ, ਅਸਮਾਨ ਗਰਦੀ ਛਾਇਆ। ਰੋਹ ਸੁੰਭ ਨਿਸੁੰਭ ਸਿਧਾਇਆ। ਪਉੜੀ। ਸੁੰਭ ਨਿਸੁੰਭ ਅਲਾਇਆ, ਵੱਡ ਜੋਧੀ ਸੰਗਰਵਾਏ। ਰੋਹ ਦਿਖਾਲੀ ਦਿੱਤੀਆ, ਵਰਿਆਮੀ ਤੁਰੇ ਨਚਾਏ। ਘੁਰੇ ਦਮਾਮੇ ਦੋਹਰੇ, ਜਮ ਬਾਹਣ ਜਿਉ ਅਰੜਾਏ। ਦਿਓ ਦਾਨੋ ਲੁੱਜਣ ਆਏ। ਪਉੜੀ। ਦਾਨੋ ਦਿਓ ਅਨਾਗੀ ਸੰਗਰ ਰਚਿਆ, ਫੁੱਲ ਖਿੜੇ ਜਣ ਬਾਗੀ। ਬਾਣੇ ਜੋਧਿਆਂ ਭੂਤਾਂ ਇੱਲਾ ਕਾਗੀ, ਗੋਸਤ ਭਖਿਆ ਹੁੰਮੜ ਧੁੰਮੜ ਜਾਗੀ। ਘੱਤੀ ਸੂਰਿਆ ਸੱਟ ਪਈ ਨਗਾਰੇ, ਦਲਾਂ ਮੁਕਾਬਲਾ ਦਿੱਤੇ ਦਿਓ ਭਜਾਈ। ਮਿਲ ਕੈ ਰਾਖਸੀ ਲੋਕੀ ਤੇਹੀ ਫਿਰਾਈ, ਦੋਹੀ ਆਪਣੀ ਦੁਰਗਾ ਦੀ ਸਾਮ ਤਕਾਈ। ਦੇਵਾ ਡਰਦਿਆਂ ਆਂਦੀ ਚੰਡ ਚੜਾਈ, ਉੱਤੇ ਰਾਖਸਾਂ। ਪੌੜੀ। ਆਈ ਫੇਰ ਭਵਾਨੀ ਖਬਰੀ ਪਾਈਆਂ, ਦੈਤ ਵੱਡੇ ਅਭਿਮਾਨੀ ਹੋਏ ਇਕੱਠੇ। ਲੋਚਨ ਧੂਮ ਗੁਮਾਨੀ ਰਾਏ ਬੁਲਾਇਆ, ਜੱਗ ਵਿੱਚ ਵੱਡਾ ਦਾਨੋ ਆਪ ਕਹਾਇਆ। ਸੱਟ ਪਈ ਖਰਚਾਮੀ ਦੁਰਗਾ ਲਿਆਵਣੀ। ਪੌੜੀ। ਕੜਕ ਉੱਠੀ ਰਣ ਚੰਡੀ ਫੌਜਾਂ ਦੇਖ ਕੈ, ਧੂਹੇ ਮਿਆਨੋ ਖੰਡਾ ਹੋਈ ਸਾਹਮਣੇ। ਸਭੇ ਬੀਰ ਸੰਘਾਰੇ ਧੂਮਰ ਨੈਣ ਦੇ, ਜਣ ਲੈ ਕੱਟੇ ਆਰੇ ਦਰਖਤ ਬਾਢੀਆਂ। ਪੌੜੀ। 24 ਧੌਸ ਬਜਾਈ ਦਲਾਂ ਮੁਕਾਬਲਾ, ਰੋਹ ਭਵਾਨੀ ਆਈ ਉਤੈ ਰਾਖਸਾਂ। ਖੱਬੈ ਦਸਤ ਨਚਾਈ ਸੀਹਣ ਸਾਰਦੀ, ਬਹੁਤਿਆਂ ਦੇ ਤਨ ਲਾਈ। ਕੀਤੀ ਰੰਗੋਲੀ ਭਾਈਆਂ ਮਾਰਨ ਭਾਈ, ਦੁਰਗਾ ਜਾਣ ਕੈ ਰੋਹ ਹੋਏ ਚਲਾਈ। ਰਾਖਸ ਰਾਏ ਨੂੰ ਜਮਪੁਰ ਦੀਆ ਪਠਾਈ, ਲੋਚਨ ਧੂਮ ਨੂੰ ਜਾਪੇ ਦਿੱਤੀ ਸਾਈ। ਮਾਰਨ ਸੁੰਭ ਦੀ। ਪੌੜੀ। ਭੰਨੇ ਦੈਤ ਪੁਕਾਰੇ ਰਾਜੇ ਸੁੰਭ ਥੈ, ਲੋਚਨ ਧੂਮ ਸੰਘਾਰੇ। ਸਣੈ ਸਿਪਾਹੀਆਂ ਚੁਣ ਚੁਣ ਜੋਧੇ ਮਾਰੇ, ਅੰਦਰ ਖੇਤ ਦੈ ਜਾਪਨ ਅੰਬਰ ਤਾਰੇ। ਡਿੱਗਣ ਸੂਰਮੇ ਗਿਰੇ ਪਰਬਤ ਭਾਰੇ, ਮਾਰੇ ਬਿੱਜ ਦੇ ਦੈਤਾਂ ਦੇ ਦਲ ਹਾਰੇ। ਦਹਿਸ਼ਤ ਖਾਏ ਕੈ ਬਚੇ ਸੋ ਮਾਰੇ ਮਾਰੇ, ਰਹਿੰਦੇ ਰਾਏ ਥੈ। ਪੌੜੀ। ਰੋਹ ਹੋਏ ਬੁਲਾਏ ਰਾਖਸ ਰਾਏ ਨੇ, ਬੈਠੇ ਮਤਾ ਪਕਾਈ। ਦੁਰਗਾ ਲਿਆਵਣੀ ਚੰਡ ਅਰ ਮੁੰਡ ਪਠਾਏ, ਬਹੁਤਾ ਕਟਕ ਦੈ।
ਜਾਪੇ ਛੱਪਰ ਛਾਏ। ਬਣੀਆਂ ਕੇ ਜਮਾ ਜੇਤੇ ਰਾਏ ਬੁਲਾਏ, ਚੱਲੇ ਜੁੱਧ ਨੂੰ ਜਣ ਜਾਂਪਰ ਪਕੜ ਚਲਾਏ, ਸਭੇ ਮਾਰਨੇ। ਪੌੜੀ। ਢੋਲ ਨਗਾਰੇ ਵਾਏ, ਦਲਾਂ ਮੁਕਾਬਲਾ ਰੋਹ ਰੁਹੇਲੇ ਆਏ, ਉੱਤੇ ਰਾਖਸਾਂ ਸਭਨੀ ਤੁਰੇ ਨਚਾਏ, ਬਰਛੇ ਪਕੜ ਕਾਇ ਬਹੁਤੇ ਮਾਰ ਗਿਰਾਏ, ਅੰਦਰ ਖੇਤ ਦੈ ਤੀਰੀ ਸ਼ਹਿਬਰ ਲਾਈ, ਬੁੱਠੀ ਦੇਵਤਾ ਭੇਰੀ ਸੰਖ ਵਜਾਏ, ਸੰਗਰ ਰਚਿਆ ਤਣ ਤਣ ਤੀਰ ਚਲਾਏ, ਦੁਰਗਾ ਧਨਖ ਲਾਏ ਜਿਨੀ ਦਸਤ ਉਠਾਏ, ਰਹੇ ਨਾ ਜੀਵਦੇ ਚੰਡ ਅਰ ਮੁੰਡ ਖਪਾਏ, ਦੋਨੋਂ ਦੇਵਤਾ ਸੁੰਭ ਨਿਸੁੰਭ ਰਿਸਾਏ, ਮਾਰੇ ਦੈਤ ਸੁਣ ਜੋਧੇ ਸਭ ਬੁਲਾਏ, ਆਪਣੇ ਮਜਲਸੀ ਜਿਨੀ ਦਿਓ ਭਜਾਏ, ਇੰਦਰ ਜਿਹਵੇ ਤੇਈ ਮਾਰ ਗਿਰਾਏ, ਪਲ ਵਿੱਚ ਦੇਵਤਾ ਓਨੀ ਦਸਤੀ ਦਸਤ ਬਜਾਏ, ਤਿਨਾ ਚਿੱਤ ਕਰ ਫਿਰ ਸਰਣਵਤ ਬੀਜ ਚਲਾਏ, ਬੀੜੇ ਰਾਏ ਦੇ ਸੰਝ ਪਟੇਲਾ ਪਾਏ, ਚਿਲਕਤ ਟੋਪੀਆਂ ਲੁੱਜਣ ਨੂੰ ਅਰੜਾਏ, ਰਾਖਸ ਰੋਹਲੇ ਕਦੇ ਨਾ ਕਿਨੈ ਹਟਾਏ, ਜੁਧ ਮਚਾਏ ਕੈ ਮਿਲ ਤੇਈ ਦਾਨੋ ਆਏ, ਹੁਣ ਸੰਗਰ ਦੇਖਣਾ। ਪੌੜੀ। ਦੈਤੀ ਡੰਡ ਉਭਾਰੀ ਨੇੜੇ ਆਏ ਕਾਇ, ਸਿੰਘ ਕਰੀ ਅਸਵਾਰੀ, ਦੁਰਗਾ ਸੂਰ ਸੁਣ ਖੱਬੈ ਦਸਤ ਉਭਾਰੀ, ਗਦਾ ਫਿਰਾਏ ਕੈ ਸੈਨਾ ਸਭ ਸੰਘਾਰੀ, ਸਰਣਵਤ ਬੀਜ ਦੀ ਜਨ ਮਦ ਖਾਏ ਮਦਾਰੀ, ਘੁੰਮਨ ਸੂਰਮੇ ਅਗਣਤ ਪਾਉ ਪਸਾਰੀ, ਰੁਲੇ ਅਹਾੜ ਵਿੱਚ ਜਾਪੈ ਖੇਡ ਖਿਡਾਰੀ, ਸੁੱਤੇ ਫਾਗ ਨੂੰ ਸਰਣਵਤ ਬੀਜ ਹਕਾਰੇ, ਰਹਿੰਦੇ ਸੂਰਮੇ ਜੋਧੇ ਜੇਡ ਮੁਨਾਰੇ, ਦਿਸਣ ਖੇਤ ਵਿੱਚ ਸਭਨੀ ਦਸਤ ਉਭਾਰੇ, ਤੇਗਾ ਧੂਹੇ ਕੈ ਮਾਰੋ ਮਾਰ ਪੁਕਾਰੇ, ਆਏ ਸਾਹਮਣੇ ਸੰਝਾ ਤੇ ਠਣਕਾਰੇ, ਤੇਗੀ ਉੱਭਰੇ ਘਾੜ ਘੜਨ ਠਠਿਆਰੇ, ਜਾਣ ਬਣਾਏ ਕੈ ਸੱਟ ਪਈ ਜਮਧਾਣੀ, ਦਲਾਂ ਮੁਕਾਬਲਾ ਘੂਮਰ ਬਰਗ ਸਤਾਣੀ, ਦਲ ਵਿੱਚ ਘੱਤੀਓ ਸਣੇ ਤੁਰਾ ਪਲਾਣੀ, ਡਿੱਗਣ ਸੂਰਮੇ ਉੱਠ ਉੱਠ ਮੰਗਣ ਪਾਣੀ, ਘਾਇਲ ਘੂਮਦੇ ਏਵਡ ਮਾਰ ਵਿਹਾਣੀ, ਉੱਪਰ ਰਾਕਸਾਂ ਬਿਜਲ ਜਿਉ ਚਰਲਾਣੀ, ਉੱਠੀ ਦੇਵਤਾ। ਪੌੜੀ। ਚੋਬੀ ਧੌਸ ਉਭਾਰੀ, ਦਲਾਂ ਮੁਕਾਬਲਾ ਸਭੋ ਸੈਨਾ ਮਾਰੀ, ਪਲ ਵਿੱਚ ਦਾਨਵੀ ਦੁਰਗਾ ਦਾਨੋ ਮਾਰੇ, ਰੋਹ ਵਢਾਈ ਕਾਇ ਸਿਰ ਵਿੱਚ ਤੇਗ ਵਗਾਈ, ਸਰਣਵਤ ਬੀਜ ਦੇ ਅਗਣਤ ਦਾਨੋ ਭਾਰੇ, ਹੋਏ ਲੋਹੂਆ ਜੋਧੇ ਜੇਡ ਮੁਨਾਰੇ, ਅੰਦਰ ਖੇਤ ਦੈ ਦੁਰਗਾ ਨੂੰ ਲਲਕਾਰੇ, ਆਵਣ ਸਾਹਮਣੇ ਦੁਰਗਾ ਸਭ ਸੰਘਾਰੇ, ਰਾਖਸ ਆਮਦੇ ਰਤੂ ਦੇ ਪਰਨਾਲੇ ਤਿਨ ਤੇ ਭੋਏ ਪਏ, ਉਠੇ ਕਾਰਨ ਆਰੇ ਰਾਖਸ ਹੜ ਹੜਾਏ। ਧੱਗਾ ਸੰਗਲੀਆਲੀ ਸੰਗਰ ਵਾਇਆ, ਬਰਛੀ ਬੰਬਲਿਆਲੀ ਸੂਰੇ ਸੰਗਰੇ, ਭੇੜ ਮਚਿਆ ਬੀਰਾਲੀ। ਦੁਰਗਾ ਦਾਨਵੀ ਮਾਰ ਮਚੀ ਮੋਹਰਾਲੀ, ਅੰਦਰ ਖੇਤ ਦਾ ਜਾਣ ਨਟ ਲੱਥੇ।